ਨੀਂਹ ਕੌਮ ਦੀ ਪੱਕੀ ਕਰਨ ਖਾਤਰ ਪਿਤਾ ਵਾਰਿਆ ਤੇ ਪੁੱਤਰ ਵਾਰ ਦਿੱਤੇ। ਦੋ ਵਾਰੇ ਚਮਕੌਰ ਦੀ ਜੰਗ ਅੰਦਰ ਜਿਉਂਦੇ ਨੀਹਾਂ 'ਚ ਦੋ ਖਿਲਾਰ ਦਿੱਤੇ। ਤੱਤੀ ਲੋਅ ਤੇ ਦਾਦੇ ਦਾ ਸਿਦਕ ਦੇਖੋ, ਸ਼ਹਾਦਤ ਭਰੇ ਸੀ ਫੁੱਲ ਅੰਗਿਆਰ ਦਿੱਤੇ। ਸਾਜੇ ਪੰਜ ਪਿਆਰੇ ਦਸ਼ਮੇਸ਼ ਜੀ ਨੇ, ਨਾਲ ਉਹਨਾਂ ਨੂੰ ਪੰਜ ਕਕਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੀਆਂ ਸੰਗਤਾਂ ਨੂੰ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਸੰਗਤ ਜੀ, ਜਿੱਥੇ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਉੱਥੇ ਪਿੰਡ ਬੂਲਪੁਰ ਜ਼ਿਲ੍ਹਾ ਕਪੂਰਥਲਾ ਵਿੱਚ ਵੀ ਬੜੇ ਜਾਹੋ ਜਲਾਲ ਨਾਲ ਸੰਗਤਾਂ ਵੱਲੋਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਤੇ ਜਿਸ ਵਿੱਚ ਛੋਟੇ ਬੱਚਿਆਂ ਦੇ ਦਸਤਾਰ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਤੇ ਜਿੱਥੇ ਕੁਝ ਦਿਨ ਪਹਿਲਾਂ ਬੱਚਿਆਂ ਦਾ ਕੈਂਪ ਲਗਾਇਆ ਗਿਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਸਿੱਖੀ ਦਾ ਮਿਆਰ ਉੱਚਾ ਚੱਕਣ ਲਈ ਤੇ ਸਿੱਖੀ ਨਾਲ ਜੋੜਨ ਲਈ। ਇਹ ਸਾਡੇ ਪਿੰਡ ਬੂਲਪੁਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਸ ਵਿੱਚ ਪਿੰਡ ਦੇ ਹੀ ਕੁਝ ਨੌਜਵਾਨਾਂ ਨੇ ਉਹਨਾਂ ਦਾ ਕੈਂਪ ਲਗਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਜਿਹੜਾ ਦਸਤਾਰ ਦਾ ਮੁਕਾਬਲਾ ਤੁਸੀਂ ਦੇਖ ਰਹੇ ਹੋ ਸੰਗਤ ਜੀ, ਚੱਲ ਰਿਹਾ, ਛੋਟੇ ਛੋਟੇ ਬੱਚੇ ਵਿੱਚ ਥੋੜੇ ਵੱਡੇ ਬੱਚੇ, ਸਾਰਿਆਂ ਦਾ ਮੁਕਾਬਲਾ ਚੱਲ ਰਿਹਾ, ਜਿਸ ਵਿੱਚ ਇਹਨਾਂ ਨੂੰ 20 ਮਿੰਟ ਦਾ ਸਮਾਂ ਦਿੱਤਾ ਗਿਆ ਤੇ 20 ਮਿੰਟ ਵਿੱਚ ਆਪਣੀ ਸੋਹਣੀ ਦਸਤਾਰ ਬੰਨ੍ਹ ਕੇ ਦਿਖਾਉਣਗੇ ਤੇ ਉਸ ਤੋਂ ਬਾਅਦ ਜਿਹੜਾ ਵਧੀਆ ਦਸਤਾਰ ਹੋਊ, ਜਿਹਦੀ ਵਧੀਆ ਦਸਤਾਰ ਹੋਊਗੀ, ਉਹਨੂੰ ਵਿਨਰ ਜੇਤੂ ਕਰਾਰ ਦਿੱਤਾ ਜਾਊਗਾ। ਤੇ ਪੂਰੀ ਵੀਡੀਓ ਦੇਖਣ ਦੇ ਲਈ, ਪੂਰਾ ਰਿਜ਼ਲਟ ਜਾਣਨ ਦੇ ਲਈ ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਕਾਬਲਾ ਸ਼ੁਰੂ ਕਰਾਉਣ ਜਾ ਰਹੇ ਹਾਂ। ਤੁਹਾਨੂੰ ਸਾਰੇ ਪਾਰਟਿਸਪੇਟਾਂ ਨੂੰ 20 ਮਿੰਟ ਦਾ ਸਮਾਂ ਦਿੱਤਾ ਜਾਊਗਾ। ਉਹਦੇ ਵਿੱਚ ਤੁਸੀਂ ਆਪਣੀ ਦਸਤਾਰ ਬੰਨ੍ਹਣੀ ਆ। ਜੈਕਾਰੇ ਦੇ ਨਾਲ ਸ਼ੁਰੂਆਤ ਹੋਊਗੀ। ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
ਦੇਖੋ ਜੀ, ਕਿਵੇਂ ਨਿੱਕੇ ਨਿੱਕੇ ਬੱਚੇ ਆਪਣੀ ਦਸਤਾਰ ਨੂੰ ਤਵੱਜੋ ਦੇ ਰਹੇ ਆ ਤੇ ਸਿੱਖੀ ਨਾਲ ਜੁੜ ਰਹੇ ਆ। ਬਹੁਤ ਵਧੀਆ ਉਪਰਾਲਾ ਸਾਡੇ ਪਿੰਡ ਦੇ ਨੌਜਵਾਨ ਗੱਭਰੂਆਂ ਵੱਲੋਂ, ਜਿਹੜਾ ਛੋਟੇ ਬੱਚਿਆਂ ਨੂੰ ਦਸਤਾਰ ਨਾਲ ਜੋੜ ਕੇ ਤੇ ਸਿੱਖੀ ਦੇ ਮਿਆਰ ਨੂੰ ਉੱਚਾ ਚੁੱਕ ਰਹੇ ਆ। ਬਹੁਤ ਵਧੀਆ ਬੱਚਿਓ, ਅਜੇ 5 ਮਿੰਟ ਲੰਘੇ ਆ, ਤੁਹਾਡੇ ਕੋਲ ਪੂਰੇ 15 ਮਿੰਟ ਹਾਲੇ ਪਏ ਆ, 20 ਮਿੰਟ ਦਾ ਸਮਾਂ। ਤੇ ਆਰਾਮ ਨਾਲ ਸੋਹਣੀਆਂ ਸੋਹਣੀਆਂ ਦਸਤਾਰਾਂ ਬਣਾ ਕੇ ਬੰਨ੍ਹ ਕੇ ਦਿਖਾਉਣੀਆਂ, ਕਿਉਂਕਿ ਜਿਨ੍ਹਾਂ ਨੇ ਰਿਜ਼ਲਟ ਕੱਢਣੇ, ਉਹਨਾਂ ਨੂੰ ਰਿਜ਼ਲਟ ਕੱਢਣਾ ਔਖਾ ਹੋ ਜਾਵੇ ਵੀ ਜੇਤੂ ਕਰਾਰ ਕਿਹਨੂੰ ਦਈਏ।
ਜਿਹੜੇ ਤਿੰਨ ਪਾਰਟੀਸਪੇਟ ਰਹਿੰਦੇ ਸੀਗੇ, ਉਹਨਾਂ ਦਾ ਟਾਈਮ ਸਟਾਰਟ ਕੀਤਾ ਜਾਂਦਾ। ਜੈਕਾਰੇ ਦੇ ਨਾਲ ਸ਼ੁਰੂਆਤ ਹੋਊਗੀ। ਆਪਣਾ ਸਾਰਿਆਂ ਨੇ ਬੈਸਟ ਦੇਣਾ ਵਾ ਤੇ 20 ਮਿੰਟ ਦਾ ਸਮਾਂ ਬਹੁਤ ਹੁੰਦਾ ਵਾ ਤੇ ਆਪਣਾ ਬੈਸਟ ਦਿਓ।
ਬੋਲੇ ਸੋ ਨਿਹਾਲ, ਸਤਿ
ਸ੍ਰੀ ਅਕਾਲ। ਤੈਨੂੰ ਖੜੀ ਕਰ।
29, 30 ਮੰਨ ਲਾ, 50 ਤੇ ਖਤਮ ਕਰ ਦੇਣਾ, 50 ਤੇ।
ਦਿਲਰਾਜ, ਇਹ ਸੀਗੇ ਜਿਹੜੇ ਪਹਿਲੇ ਦੌਰ ਵਿੱਚ ਪੱਗਾਂ ਬੰਨ੍ਹੀਆਂ।
ਹਾਂਜੀ।
ਤੇ ਇਹ ਸਿੰਘ ਸਾਰੇ ਦਸਤਾਰ ਬੰਨ੍ਹ ਕੇ ਤਿਆਰ ਹੋ ਚੁੱਕੇ ਆ। ਤੇ ਤਿੰਨ ਸਿੰਘ ਰਹਿ ਗਏ ਸੀ, ਉਹਨਾਂ ਨੂੰ ਬਾਅਦ ਚ ਟਾਈਮ ਦਿੱਤਾ ਗਿਆ 20 ਮਿੰਟ ਦਾ ਸਮਾਂ, ਤੇ ਉਹ ਆਪਣੀ ਦਸਤਾਰ ਬੰਨ੍ਹ ਰਹੇ ਆ। ਤੇ ਜਦੋਂ ਇਹਨਾਂ ਤਿੰਨਾਂ ਸਿੰਘਾਂ ਨੇ ਵੀ ਦਸਤਾਰ ਬੰਨ੍ਹ ਲਈ, ਉਸ ਤੋਂ ਬਾਅਦ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਜਿਹਦੀ ਸੋਹਣੀ ਦਸਤਾਰ ਹੋਊਗੀ ਤੇ ਉਸ ਨੂੰ ਜਿਹੜਾ ਆ ਪਹਿਲਾ ਪ੍ਰਾਈਜ਼ ਦਿੱਤਾ ਜਾਊਗਾ। ਸਨਮਾਨ ਸਾਰੇ ਬੱਚਿਆਂ ਦਾ ਹੋਊਗਾ। ਤੇ ਪਰ ਕਹਿੰਦੇ ਜਦੋਂ ਕੰਪੀਟੀਸ਼ਨ ਹੋਵੇ, ਉਦੋਂ ਜਿਹੜਾ ਪਹਿਲਾ, ਦੂਜਾ ਰਿਜ਼ਲਟ, ਤੀਸਰਾ ਨੰਬਰ ਕੱਢਣਾ ਵੀ ਜ਼ਰੂਰੀ ਹੁੰਦਾ। ਲਓ ਜੀ, 20 ਮਿੰਟ ਦੇ ਮੁਕਾਬਲੇ ਤੋਂ ਬਾਅਦ ਹੁਣ ਰਿਜ਼ਲਟ ਅਨਾਉਂਸ ਹੋਣਗੇ। ਹਾਂਜੀ ਸੰਗਤ ਜੀ, ਜਿਹੜਾ ਦਸਤਾਰ ਮੁਕਾਬਲਾ ਚੱਲ ਰਿਹਾ ਸੀ, ਇਹ 11 ਪਾਰਟੀਸਪੇਟ ਨੇ ਜਿਨ੍ਹਾਂ ਨੇ ਉਸ ਵਿੱਚ ਪਾਰਟੀਸਪੇਟ ਕੀਤਾ। ਤੇ ਕੁਛ ਬੱਚੇ ਆਪਣੇ ਬੂਲਪੁਰ ਦੇ ਤੇ ਕੁਛ ਪਿੰਡ ਥੇਹ ਵਾਲੇ ਤੋਂ, ਜਿਨ੍ਹਾਂ ਨੇ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲਿਆ। ਤੇ ਆਪਾਂ ਸਾਰਿਆਂ ਤੋਂ ਵਾਰੀ-ਵਾਰੀ ਉਹਨਾਂ ਦਾ ਨਾਮ ਜਾਣਾਂਗੇ ਤੇ ਪਿੰਡ ਜਾਣਾਂਗੇ। ਕਾਕੇ, ਆਪਣਾ ਨਾਮ?
ਮੇਰਾ ਨਾਮ ਹਰਨੂਰ ਸਿੰਘ।
ਪਿੰਡ?
ਪਿੰਡ ਮੇਰਾ ਬੂਲਪੁਰ।
ਉੱਚੀ ਬੋਲਣਾ ਥੋੜ੍ਹਾ ਜਿਹਾ। ਹਾਂਜੀ, ਆਪਣਾ ਨਾਮ?
ਮੇਰਾ ਨਾਮ ਸਤਬੀਰ ਸਿੰਘ।
ਪਿੰਡ?
ਬੂਲਪੁਰ।
ਤੁਹਾਡਾ ਨਾਮ?
ਗੁਰਸ਼ਾਨ ਸਿੰਘ, ਪਿੰਡ ਥੇਹਵਾਲ।
ਹਾਂਜੀ।
ਸਮਰਵੀਰ ਸਿੰਘ, ਪਿੰਡ ਥੇਹਵਾਲ।
ਹਰਦੀਪ ਸਿੰਘ, ਪਿੰਡ ਥੇਹਵਾਲ।
ਹਰਮਾਨ ਸਿੰਘ, ਪਿੰਡ ਥੇਹਵਾਲ।
ਸੁਖਨੂਰ ਸਿੰਘ, pindboolpur।
Gursahib Singh, pindboolpur। Sahibjot Singh, ਪਿੰਡ ਨਸੀਰਪੁਰ।
ਅਭਿਜੋਤ ਸਿੰਘ, ਪਿੰਡ ਨਸੀਰਪੁਰ।
ਸੁਖਵੰਤ ਸਿੰਘ, ਪਿੰਡ ਬੂਲਪੁਰ।
ਇਹ ਹੈ ਜੀ ਉਹ 11 ਪਾਰਟੀਸਪੇਟ, ਜਿੰਨਾ ਪਿਆਰਾ ਬੋਲਦੇ ਆ ਤੇ ਓਨੀਆਂ ਪਿਆਰੀਆਂ ਪੱਗਾਂ ਬੰਨ੍ਹੀਆਂ ਹੋਈਆਂ। ਤੇ ਪਿੱਛੇ ਸਾਡਾ ਵੀਰ ਅਨੁਰਾਜ ਸਿੰਘ, ਜਿਹਨੇ ਪੂਰੇ ਕੈਂਪ ਵਿੱਚ ਸਹਿਯੋਗ ਦਿੱਤਾ, ਉਪਰਾਲਾ ਕੀਤਾ। ਮੇਰੀ ਗੱਲ ਸੁਣ, ਦੋਨੋਂ ਹੱਥ ਜੋੜ ਕੇ ਬਸ ਫਤਿਹ ਬੁਲਾ ਦੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦੇ।
ਅਨੁਰਾਜ ਸਿੰਘ।
ਪਿੰਡ?
ਬੂਲਪੁਰ।
ਠੀਕ ਆ, ਤੇਰਾ ਯਾਰ ਬਹੁਤ ਬਹੁਤ ਧੰਨਵਾਦ, ਤੂੰ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਲਈ, ਬਹੁਤ ਬਹੁਤ ਧੰਨਵਾਦ ਤੇਰਾ। ਤੇ ਸਟੇਜ ਤੋਂ ਤੁਹਾਡਾ ਸਨਮਾਨ ਵੀ ਕਰਵਾਵਾਂਗੇ ਆਪਾਂ ਕਮੇਟੀ ਨੂੰ ਕਹਿ ਕੇ, ਠੀਕ ਆ?
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ।
ਜ਼ਾਲਮ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ, ਤਾਂ ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ। ਸਫਰੀ ਲੋਕ ਸ਼ਹੀਦਾਂ ਨੂੰ ਪੂਜਦੇ ਨੇ, ਜ਼ਾਲਮ ਬੰਦੇ ਦੀ ਮੜ੍ਹੀ ਤੇ ਥੁੱਕਦੇ ਨਹੀਂ।
ਚਲੋ, ਅਸੀਂ ਤਾਂ ਭਾਈ ਧਰਮਵੀਰ ਸਿੰਘ ਜੀ ਜਾਂ ਇਹਨਾਂ ਦੇ ਪਿਤਾ ਜੀ ਨੂੰ ਸੁਣਿਆ, ਲੇਕਿਨ ਸਾਡੇ ਬਜ਼ੁਰਗਾਂ ਨੇ ਜਿਨ੍ਹਾਂ ਨੇ ਅਮਰ ਸਿੰਘ ਜੀ ਸ਼ੌਂਕੀ ਨੂੰ ਸੁਣਿਆ, ਤਾਂ ਤੀਜੀ ਪੀੜ੍ਹੀ ਵਿੱਚ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਡੇ ਕਾਨੂੰਨ ਅਜਿਹੇ ਹਨ ਕਿ ਹਰ ਇੱਕ ਵਾਸਤੇ ਕਾਨੂੰਨ ਵੱਖਰੇ ਵੱਖਰੇ ਹਨ। ਦਿੱਲੀ ਦੇ ਤੇ ਲਾਹੌਰ ਦੇ ਕਾਨੂੰਨ ਸਿੱਖਾਂ ਵਾਸਤੇ ਹਮੇਸ਼ਾ ਹੀ ਵੱਖਰੇ ਰਹੇ ਹਨ। ਅਖੀਰ ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ, ਜੋ ਕਿ ਕੱਲ੍ਹ 6 ਜਨਵਰੀ ਨੂੰ ਉਹ ਵੀ ਦਿਹਾੜਾ ਹੈ। ਸੋ ਇਹ ਦੋ ਦਿਹਾੜੇ ਇਕੱਠੇ ਹਨ ਕੱਲ੍ਹ ਨੂੰ। ਸੋ ਹੁਣ ਆਪਾਂ ਸਮਾਪਤੀ ਵੱਲ ਵਧ ਰਹੇ ਹਾਂ। ਮੈਂ ਪ੍ਰਬੰਧਕ ਕਮੇਟੀ ਸੱਜਣਾਂ ਨੂੰ ਬੇਨਤੀ ਕਰੂੰਗਾ ਕਿ ਸਭ ਤੋਂ ਪਹਿਲਾਂ ਉਹਨਾਂ ਸੱਜਣਾਂ ਦਾ ਮਾਣ ਸਤਿਕਾਰ ਕੀਤਾ ਜਾਵੇ ਜਿਨ੍ਹਾਂ ਨੇ ਗੁਰੂ ਕੀਆਂ ਇਮਾਰਤਾਂ, ਗੁਰੂ ਕੇ ਲੰਗਰਾਂ ਵਾਸਤੇ ਮਾਇਆ ਭੇਟ ਕੀਤੀ ਹੈ। ਸੋ ਉਹਨਾਂ ਨੂੰ ਸਰੋਪੇ ਦਿੱਤੇ ਜਾਣੇ ਹਨ। ਉਹਨਾਂ ਤੋਂ ਬਾਅਦ ਜੋ ਬੀਬੀਆਂ ਮੁਬਾਰਕਬਾਦ ਦੀਆਂ ਹੱਕਦਾਰ ਹਨ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਿੱਖੀ ਵਿੱਚ ਰੱਖ ਕੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਣ ਦਾ ਯਤਨ ਕੀਤਾ, ਇਹਦੇ ਵਾਸਤੇ ਮੈਂ ਬੇਟਾ ਅਨੁਰਾਗ ਸਿੰਘ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਤਾਂ ਉਹਨਾਂ ਦੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਤਕਰੀਬਨ 10 ਦਿਨ ਇਸੇ ਗੁਰਦੁਆਰਾ ਸਾਹਿਬ ਵਿਖੇ ਟ੍ਰੇਨਿੰਗ ਦੇ ਕੇ ਸੋਹਣੀਆਂ ਸੋਹਣੀਆਂ ਪੱਗਾਂ ਸਜਾਈਆਂ। ਮੈਂ ਭਾਈ ਦਲਬਾਗ ਸਿੰਘ ਜੀ ਗ੍ਰੰਥੀ ਗੁਰਦੁਆਰਾ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਵਿਖੇ ਪਲੇਟਫਾਰਮ ਦੇ ਕੇ ਇਹਨਾਂ ਬੱਚਿਆਂ ਨੂੰ ਉਤਸ਼ਾਹਿਤ ਕੀਤਾ। ਸੋ ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਨੌਜਵਾਨਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣਾ ਇਸ ਪ੍ਰਕਾਸ਼ ਗੁਰਪੁਰਬ ਤੇ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਸੋ ਮੈਂ ਨਾਮ ਬੋਲਾਂਗਾ, ਪ੍ਰਬੰਧਕ ਕਮੇਟੀ ਵਾਲੇ ਪ੍ਰਧਾਨ ਸਾਹਿਬ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਆਓ, ਨਾਲ ਬਾਬਾ ਜੀ, ਬਾਬਾ ਦਲਬਾਗ ਸਿੰਘ ਜੀ ਹੈਲਪ ਕਰਾਉਣਗੇ। ਕੈਨੇਡਾ ਵਿੱਚ ਜਾ ਵਸੇ ਹਨ, ਉਹਨਾਂ ਦੇ ਪਰਿਵਾਰ ਵੱਲੋਂ 12,000 ਰੁਪਏ ਗੁਰੂ ਘਰ ਵਾਸਤੇ ਮਾਇਆ ਭੇਟ ਕੀਤੀ ਗਈ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਇੱਥੇ। ਸਤਿ ਸ੍ਰੀ ਅਕਾਲ। ਸਰਦਾਰ ਹਰਜੀਤ ਸਿੰਘ ਸਨ ਆਫ ਸਰਦਾਰ ਕਰਨੈਲ ਸਿੰਘ ਮੌਲਵੀ ਸਾਹਿਬ, ਸਾਡੇ ਸਾਬਕਾ ਪ੍ਰਧਾਨ ਸਾਹਿਬ ਜੋ ਕਿ ਇਸ ਸੰਸਾਰ ਵਿੱਚ ਨਹੀਂ ਰਹੇ, ਉਹਨਾਂ ਦੇ ਸੁਪੁੱਤਰ ਸਰਦਾਰ ਹਰਜੀਤ ਸਿੰਘ ਜੀ ਵੱਲੋਂ 15,000 ਰੁਪਏ ਦੀ ਭੇਟਾ ਗੁਰੂ ਘਰ ਵਾਸਤੇ ਕੀਤੀ ਗਈ। ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਬੇਨਤੀ ਕਰੂੰਗਾ, ਭਾਈ ਹਰਜਿੰਦਰ ਸਿੰਘ, ਉਹ ਵੀ ਇੱਥੇ ਆ ਕੇ। ਵਰਿੰਦਰ ਕੁਮਾਰ ਬੱਸੀ ਜੀ, ਜਿਨ੍ਹਾਂ ਨੇ ਗੁਰੂ ਕੇ ਲੰਗਰਾਂ ਵਾਸਤੇ ਅਤੇ ਗੁਰੂ ਕੀਆਂ ਇਮਾਰਤਾਂ ਵਾਸਤੇ 5000 ਰੁਪਏ ਦਾ ਯੋਗਦਾਨ ਪਾਇਆ, ਕਿਰਪਾ ਕਰਕੇ ਉਹ ਵੀ ਆਪਣਾ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਸਰਦਾਰ ਜੋਗਿੰਦਰ ਸਿੰਘ, ਪੁੱਤਰ ਸਰਦਾਰ ਕਰਤਾਰ ਸਿੰਘ, ਆਓ ਥਿੰਦ ਸਾਹਿਬ, ਕਿਉਂਕਿ ਦੂਸਰਾ ਅਖੰਡ ਪਾਠ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਵੱਲੋਂ ਸੀ, ਇਹਨਾਂ ਨੂੰ ਵੀ ਗੁਰੂ ਘਰ ਦੀ ਬਖਸ਼ਿਸ਼ ਦਿੱਤੀ ਜਾਣੀ ਹੈ। ਸਰਦਾਰ ਗੁਰਮੇਲ ਸਿੰਘ ਜੀ ਸੂਬੇਦਾਰ ਸਾਹਿਬ, ਮੈਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਉਹਨਾਂ ਨੇ ਵੀ 5000 ਦਾ ਯੋਗਦਾਨ ਗੁਰੂ ਕਿਆ ਲੰਗਰਾਂ, ਗੁਰੂ ਕਿਆ ਇਮਾਰਤਾਂ ਵਾਸਤੇ ਪਾਇਆ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆਉਣ, ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਉਧਰ ਅੱਗੇ ਹੋ ਜਾਓ, ਅੱਗੇ ਹੋ ਕੇ ਪਾਓ, ਮੂੰਹ ਉਧਰ ਨੂੰ ਕਰ ਲਓ। ਬੋਲੇ ਸੋ ਨਿਹਾਲ।
ਹਾਂਜੀ।
ਪਾਏ ਹੋਏ ਨਾ ਸਭ ਕੁਝ।
ਅੱਛਾ, ਅੱਛਾ, ਬਸ ਠੀਕ ਆ। ਇੱਥੇ ਰੱਖ।
ਟ੍ਰੇਨਰ ਤੇ ਇਹਨਾਂ ਦੀ ਸਮੁੱਚੀ ਟੀਮ ਆਵੇ ਤੇ ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਇਹਨਾਂ ਨੇ ਦਸਤਾਰਾਂ, ਸੋਹਣੀਆਂ ਦਸਤਾਰਾਂ ਸਜਾਈਆਂ ਤੇ ਸਜਾਉਣ ਦਾ ਜੋ ਟ੍ਰੇਨਿੰਗ ਦਾ ਕੰਮ ਕੀਤਾ, ਉਹ ਆਪਣੀ ਪੂਰੀ ਟੀਮ ਨੂੰ ਇੱਥੇ ਲੈ ਕੇ ਆਉਣ। ਉਹਨਾਂ ਨੂੰ ਜੋ ਨੌਜਵਾਨਾਂ ਵੱਲੋਂ, ਸਮੁੱਚੀ ਸੰਗਤ ਵੱਲੋਂ ਤੁੱਛ ਜਿਹੀ ਭੇਟਾ, ਇਹਦੇ ਵਿੱਚ ਮੇਰੇ ਖਿਆਲ ਕੋਈ ਮਾਇਆ ਦੇ ਗੱਫੇ ਹਨ, ਉਹ ਦੇਣ ਦੀ ਕਿਰਪਾਲਤਾ ਕਰਨ। ਪਹਿਲਾ ਇਨਾਮ ਜਿਹਨੂੰ ਆਪਾਂ ਕਹਿੰਦੇ ਹਾਂ, ਬੇਟਾ ਉਧਰ ਅੱਗੇ ਚੱਲੋ।
ਦੂਸਰਾ ਇਨਾਮ ਹਰਨੂਰ ਸਿੰਘ, ਤੀਸਰਾ ਇਨਾਮ ਗੁਰਸ਼ਾਨ ਸਿੰਘ ਥੇਵਾਲਾ। ਤੀਸਰੇ ਇਨਾਮ ਵਿੱਚ ਦੋ ਬੇਟੇ ਆਏ ਆ ਜੀ, ਗੁਰਸ਼ਾਨ ਸਿੰਘ ਥੇਵਾਲਾ ਤੇ ਗੁਰਸਾਹਿਬ ਸਿੰਘ। ਆਓ ਡਾਕਟਰ ਸਾਹਿਬ ਦੇ ਬੇਟੇ। ਇਹਨਾਂ ਦੇ ਨਾਲ ਹੁਣ ਜਿਹੜੇ ਬਾਕੀ ਸਾਰਿਆਂ ਦਾ ਸਨਮਾਨ ਸੇਵਾਦਾਰਾਂ ਵੱਲੋਂ ਕੀਤਾ ਗਿਆ, ਕਿਉਂਕਿ ਕਿਸੇ ਨੂੰ ਵੀ ਇਸ ਕੰਮ ਤੋਂ ਵਾਂਝਾ ਨਹੀਂ ਰੱਖਿਆ ਗਿਆ ਕਿ ਬੱਚਿਆਂ ਵਿੱਚ ਉਤਸ਼ਾਹ ਵਧੇ। ਸਮਰਵੀਰ ਸਿੰਘ, ਹਰਦੀਪ ਸਿੰਘ, ਅਰਮਾਨ ਸਿੰਘ, ਸੁਖਨੂਰ ਸਿੰਘ, ਸੁਖਵੰਤ ਸਿੰਘ, ਸਾਹਿਬਜੋਤ ਸਿੰਘ, ਅਭਿਜੋਤ ਸਿੰਘ, ਸਾਰੇ ਬੱਚੇ ਇਕੱਠੇ ਹੀ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ। ਆਨੰਦ ਸਾਹਿਬ ਪੜ੍ਹ ਲਿਆ?
ਹੋ ਗਿਆ ਵਾ ਤੇ ਆਪਾਂ ਸਿੱਧੀ ਅਰਦਾਸ ਹੀ ਕਰਨੀ ਮੁੜ ਕੇ।
ਚਲੋ ਠੀਕ, ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ। ਤੇ ਉਹ ਬੇਟੇ ਨੂੰ ਮਾਸਟਰ ਟ੍ਰੇਨਰ ਜਿਹੜਾ ਹੈਗਾ ਵਾ ਅਨਰਾਜ ਸਿੰਘ, ਇਹਨੂੰ ਸਰੋਪੇ ਦੀ ਬਖਸ਼ਿਸ਼ ਕੀਤੀ ਜਾਣੀ ਆ।
ਦਿਓ ਸਰੋਪਾ ਬਾਬਾ ਜੀ ਇੱਕ।
ਬਾਬਾ ਜੀ ਸਰੋਪਾ ਦਿਓ ਜੀ। ਮੈਂ ਇਹਨਾਂ ਮਾਤਾਵਾਂ ਨੂੰ ਬਹੁਤ ਬਹੁਤ ਜੀ ਆਇਆਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਇਹ ਇੱਕ ਜਾਗ ਲਾਉਣ ਵਾਲੀ ਗੱਲ ਹੁੰਦੀ ਆ। ਜੇ ਆਪਾਂ 5-7 ਸਾਲ ਪਹਿਲਾਂ ਨਜ਼ਰ ਮਾਰੀਏ ਤਾਂ ਪੰਜਾਬ ਵਿੱਚ ਘੋਨਿਆਂ ਦਾ ਜਾਂ ਮੋਨਿਆਂ ਦਾ ਦੌਰ ਚੱਲ ਪਿਆ ਸੀ, ਜਿਹੜਾ ਅੱਜ
ਅਨਾਉਂਸਮੈਂਟ ਕਰ ਦਿਓ ਬਿਲਡਿੰਗ ਵਾਸਤੇ, ਗੁਰਦੁਆਰੇ ਦੀ ਬਿਲਡਿੰਗ ਵਾਸਤੇ ਨਹੀਂ ਢਾਹ ਦਿੱਤੀ।
ਜੋ ਆਪਾਂ ਬਦਲਦੇ ਸਰੂਪ ਵਿੱਚ, ਕਿਉਂਕਿ ਜਿੱਥੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ, ਕਿਉਂਕਿ ਉੱਥੇ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ, ਉੱਥੇ ਅੰਮ੍ਰਿਤ ਵੀ ਪਿਆ ਤੇ ਜ਼ਹਿਰ ਵੀ ਪਈ ਆ। ਅਸੀਂ ਸੋਚਣਾ ਕਿ ਅਸੀਂ ਅੰਮ੍ਰਿਤ ਛਕਣਾ ਜਾਂ ਜ਼ਹਿਰ ਪੀਣੀ ਆ। ਸੋ ਜਿਵੇਂ ਜਿਵੇਂ ਪ੍ਰਚਾਰ ਵਿੱਚ ਵਾਧਾ ਹੋਇਆ ਤਾਂ ਵਰਲਡ ਵਿੱਚ ਦਸਤਾਰਾਂ ਵਾਲੇ ਸਿੰਘਾਂ ਦੀ ਜਿਹੜੀ ਆ ਗਿਣਤੀ ਵੀ ਵਧਣ ਲੱਗੀ ਆ। ਸੋ ਮੈਂ ਇਹਨਾਂ ਨੌਜਵਾਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਸਿੱਖੀ ਦੀ ਸ਼ਾਨ ਨੂੰ, ਬੂਲਪੁਰ ਦੀ ਸ਼ਾਨ ਨੂੰ, ਇਲਾਕੇ ਦੀ ਸ਼ਾਨ ਨੂੰ ਵਧਾਇਆ। ਸੋ ਮੇਰੀ ਭੈਣਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਕਿਉਂਕਿ ਆਪਾਂ ਪਿਛਲੇ ਦਿਨੀਂ ਦੇਖੋ ਦਾਦੀ ਮਾਂ ਨੇ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਆਪਣੇ ਦਾਦਾ ਗੁਰੂ ਤੇਗ ਬਹਾਦਰ ਜੀ ਦੀਆਂ ਕਹਾਣੀਆਂ ਸੁਣਾ ਕੇ ਕੁਰਬਾਨੀ ਲਈ ਤਿਆਰ ਕੀਤਾ। ਸੋ ਬੱਚਿਆਂ ਨੂੰ ਪੱਗ ਦੀ, ਦਸਤਾਰ ਦੀ ਮਹਾਨਤਾ ਬਾਰੇ ਦੱਸਿਆ ਕਰੋ, ਕੇਸਾਂ ਦੀ ਮਹਾਨਤਾ ਬਾਰੇ ਦੱਸਿਆ ਕਰੋ, ਨਹੀਂ ਤਾਂ ਉਹ ਵੀ ਇੱਥੇ ਰਾਜ ਭਾਗ ਮਾਣ ਸਕਦੇ ਸੀ, ਸਾਡੇ ਬਦਲੇ ਹੀ ਉਹਨਾਂ ਕੁਰਬਾਨੀਆਂ ਕੀਤੀਆਂ ਸੀ। ਸੋ ਹੁਣ ਆਨੰਦ ਸਾਹਿਬ ਜੀ ਦਾ ਪਾਠ ਗ੍ਰੰਥੀ ਸਿੰਘ ਜੀ ਨੇ ਕਰ ਦਿੱਤਾ ਹੈ। ਸੋ ਹੁਣ ਸਿੱਧੀ ਅਰਦਾਸ ਹੀ ਹੋਣੀ ਹੈ।
ਤੁਧ ਆਗੈ ਅਰਦਾਸ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਸਹਾਈ ਦਾਤਾਰ ਜੀਓ, ਜਿਨ੍ਹਾਂ ਗੁਰਦੁਆਰੇ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦੇ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਗੱਦੀ ਪਰ ਸੁਭਾਏਮਾਨ ਦਸਾਂ ਪਾਤਸ਼ਾਹਾਂ ਦੇ ਆਤਮਿਕ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਸਮੂਹ ਸੰਗਤ ਦੀ ਅਰਦਾਸ ਬੇਨਤੀ ਸਤਿਗੁਰੂ ਪਾਤਸ਼ਾਹ ਜੀ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਹੁਕਮਨਾਮੇ ਸੁਣਾ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ, ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ
ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ,
ਲੇਹ। ਆਕੀ ਰਹੇ ਨਾ ਕੋਇ।
ਖੁਆਰ ਹੋਏ ਸਭ ਮਿਲੇਂਗੇ, ਨਿਹਾਲ।
ਬਚੇ ਸ਼ਬਦ ਸਤਿ
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਹਜ਼ੂਰੀ ਵਿੱਚ ਸਾਡੇ ਪਿੰਡ ਦੇ ਨੌਜਵਾਨ ਮੁੰਡੇ ਖੜੇ ਆ ਤੇ ਸਾਡੇ ਨਾਲ ਭਾਈ ਸਾਹਿਬ ਨੇ। ਆਪਾਂ ਪਹਿਲਾਂ ਇਹਨਾਂ ਦਾ ਨਾਮ ਜਾਣਾਂਗੇ ਤੇ ਫੇਰ ਇਹਨਾਂ ਦੇ ਵਿਚਾਰ ਲਵਾਂਗੇ। ਆਪਣਾ ਨਾਮ ਦੱਸਿਓ ਪਹਿਲਾਂ।
ਸਰਦਾਰ ਲਖਵਿੰਦਰਪਾਲ ਸਿੰਘ ਜੀ।
ਤੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਸੰਗਤਾਂ ਵੱਲੋਂ ਗੁਰਪੁਰਬ ਸਾਹਿਬ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ? ਸੰਗਤਾਂ ਦਾ ਜਾਹੋ ਜਲਾਲ ਕਿਹੋ ਜਿਹਾ ਵੇਖਣ ਨੂੰ?
ਬਹੁਤ ਵਧੀਆ ਜਿਹੜਾ ਮਨਾਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬਹੁਤ ਵਧੀਆ ਵਾ। ਸੰਗਤਾਂ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਵਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਵਾ ਤੇ ਇਸੇ ਤਰ੍ਹਾਂ ਹੀ ਮਨਾਇਆ ਜਾਵੇਗਾ।
ਤੇ ਜਿਵੇਂ ਛੋਟੇ ਬੱਚਿਆਂ ਨੂੰ ਬਹੁਤ ਵਧੀਆ ਉਪਰਾਲਾ ਦਸਤਾਰ ਮੁਕਾਬਲਿਆਂ ਦਾ ਕੀਤਾ ਗਿਆ, ਉਸ ਨੂੰ ਕਿੱਦਾਂ ਵੇਖਦੇ? ਇੱਦਾਂ ਦੇ ਉਪਰਾਲੇ ਕਿੰਨੇ ਕੁ ਵੱਡੇ ਪੱਧਰ ਤੇ ਹੋਰ ਹੋਣੇ ਚਾਹੀਦੇ ਆ?
ਮੈਂ ਕਹਿੰਦਾ ਜਿਹੜੇ ਆਪਣੇ ਵਰਗੇ ਨੌਜਵਾਨ ਆ ਵੀਰ ਆ, ਉਹਨਾਂ ਕਈਆਂ ਨੂੰ ਦਸਤਾਰਾਂ ਨਹੀਂ ਹਲੇ ਵੀ ਪੂਰੀ ਤਰ੍ਹਾਂ ਬੰਨ੍ਹਣੀਆਂ ਆ ਰਹੀਆਂ, ਉਹ ਵੀ ਕੋਸ਼ਿਸ਼ ਕਰਿਆ ਕਰਨ ਤੇ ਵੱਧ ਤੋਂ ਵੱਧ ਜਿਹੜੇ ਆ ਮੁੰਡੇ ਹੁਣ ਸਿੱਖ ਜਿਹੜੇ ਨਹੀਂ ਬਣ ਰਹੇ, ਨਾਈ ਕੋਲ ਜਾਂਦੇ ਹੈਗੇ ਆ, ਤੇ ਉਹ ਵੀ ਇਸ ਰਾਹ 'ਤੇ ਤੁਰਨ।
ਠੀਕ ਆ ਜੀ, ਧੰਨਵਾਦ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਤੇ ਆਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤੁਹਾਨੂੰ ਗੁਰਪੁਰਬ ਸਾਹਿਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਅੱਛਾ ਜੀ।
ਤੇ ਪਿੰਡ ਦੀਆਂ ਸੰਗਤਾਂ ਬਹੁਤ ਜਾਹੋ ਜਲਾਲ ਨਾਲ ਨਗਰ ਕੀਰਤਨ ਵਿੱਚ ਹਿੱਸਾ ਲੈ ਰਹੀਆਂ ਤੇ ਉੱਥੇ ਨਾਲ ਹੀ ਅੱਜ ਦਸਤਾਰ ਮੁਕਾਬਲੇ ਹੋਏ ਆ ਛੋਟੇ ਬੱਚਿਆਂ ਦੇ, ਤੇ ਕਿਵੇਂ ਵੇਖਦੇ ਉਹਨੂੰ?
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਗੁਰੂ ਸਾਹਿਬ ਦੀ ਜੀ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਜੀ ਸੰਗਤਾਂ ਪਿੰਡ ਬੂਲਪੁਰ ਦੀਆਂ ਬਹੁਤ, ਤੇ ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਵਾ ਜੀ ਸੰਗਤ ਦੇ ਉੱਪਰ। ਪਰਸੋਂ ਰੋਜ਼ ਤੋਂ ਲੰਗਰ ਚੱਲ ਰਿਹਾ ਜੀ ਗੁਰੂ ਸਾਹਿਬ ਦੇ, ਤੇ ਬੜੀ ਕਿਰਪਾ ਜੀ, ਸੰਗਤ ਦਾ ਬਹੁਤ ਵੱਡਾ ਉਪਰਾਲਾ ਵਾ ਜੀ।
ਹਾਂਜੀ।
ਤੇ
ਤੇ ਜਿੱਥੇ ਦਸਤਾਰ ਮੁਕਾਬਲੇ ਹੋਏ ਛੋਟੇ ਬੱਚਿਆਂ ਦੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਦੇਖੋ ਜੀ, ਉਹ ਇੱਕ ਸਿੱਖੀ ਨਾਲ ਛੋਟੇ ਬੱਚਿਆਂ ਨੂੰ ਜੋੜਨ ਦਾ ਬਹੁਤ ਵੱਡਾ ਉਪਰਾਲਾ ਵਾ ਜੀ। ਜੇ ਦਸਤਾਰਾਂ ਸਾਡੇ ਬੱਚੇ ਅੱਜ ਬੰਨਣਗੇ ਤੇ ਅਸੀਂ ਕੱਲ੍ਹ ਨੂੰ ਹੀ ਬੱਚੇ ਸਿੱਖੀ ਦੇ ਵਿੱਚ ਜਾਣਗੇ, ਸਿੱਖੀ ਸਰੂਪ ਦੇ ਨਾਲ ਰਹਿਣਗੇ, ਤੇ ਗੁਰੂ ਸਾਹਿਬ ਦੀ ਜਿਹੜੀ ਸਿੱਖੀ, ਸਿੱਖ ਧਰਮ ਆ, ਸਿੱਖ ਧਰਮ ਆਪਣਾ ਫੇਰ ਹੀ ਕਾਇਮ ਰਹੂਗਾ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ
ਤੇ ਧੰਨਵਾਦ ਜੀ, ਤੁਸੀਂ ਆਪਦੇ ਵਿਚਾਰ ਸਾਂਝੇ ਕੀਤੇ। ਤੇ ਆਪਾਂ ਤੁਸੀਂ ਵੀ ਵਲੌਗ ਦੇਖਣਾ ਬਾਅਦ 'ਚ ਸਾਰਾ, ਇਹ ਨਾ ਤੁਸੀਂ ਵਿਚਾਰ ਦੇ ਤੇ ਮੁੜ ਕੇ ਦੇਖੋ ਨਾ, ਪੂਰੀ ਵੀਡੀਓ ਦੇਖਣੀ ਆਪਾਂ YouTube ਤੇ ਪਾਵਾਂਗੇ।
ਹਾਂਜੀ, ਵਾਹਿਗੁਰੂ ਜੀ, ਜ਼ਰੂਰ ਜੀ। ਨਹੀਂ ਜੀ, ਜ਼ਰੂਰ ਵੇਖਾਂਗੇ ਜੀ। ਠੀਕ ਆ ਜੀ, ਵਾਹਿਗੁਰੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ ਜੀ, ਓਕੇ।
ਹੱਥ ਵਿੱਚ ਬਾਜ ਸਹਾਇਆ ਜੀ ਮਨਾਇਆ ਸੰਗਤਾਂ ਨੇ, ਅੱਜ ਦਿਨ ਵਡਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ।
ਹੱਥ ਵਿੱਚ ਬਾਜ ਸਜਾਇਆ ਜੀ ਮਨਾਇਆ ਸੰਗਤਾਂ ਨੇ,
ਦਿਨ ਵਡਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ। ਸੀਸ ਗੁਰਾਂ ਦੇ ਸੋਹੇ ਚੀਰਾ, ਸੀਸ ਗੁਰਾਂ ਦੇ ਸੋਹੇ ਚੀਰਾ। ਸੀਸ ਗੁਰਾਂ ਦੇ ਸੋਹੇ ਚੀਰਾ, ਸੀਸ ਗੁਰਾਂ ਦੇ ਸੋਹੇ ਚੀਰਾ। ਸੀਸ ਗੁਰਾਂ ਦੇ ਸੋਹੇ ਚੀਰਾ, ਸੀਸ ਗੁਰਾਂ ਦੇ ਸੋਹੇ ਚੀਰਾ। ਸੀਸ ਗੁਰਾਂ ਦੇ ਸੋਹੇ ਚੀਰਾ, ਸੀਸ ਗੁਰਾਂ ਦੇ ਸੋਹੇ ਚੀਰਾ। ਕਲਗੀ ਨਾਲ ਸਜਾਇਆ ਜੀ ਮਨਾਇਆ ਸੰਗਤਾਂ ਨੇ। ਅੱਜ ਦਿਨ ਵਡਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ। ਕਲਗੀ ਨਾਲ ਸਜਾਇਆ ਜੀ ਮਨਾਇਆ ਸੰਗਤਾਂ ਨੇ। ਦਿਨ ਵਡਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਭਾਗੀ ਆਇਆ ਅੱਜ ਦਿਨ ਵਡਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ। ਅੱਜ ਦਿਨ ਵਡਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ।
ਚਲੋ ਵਧਾਈਆਂ, ਵਧਾਈਆਂ। ਜਿਹਨੂੰ ਭੁੱਖ ਉਹ ਆਪਣੀ।
ਲੱਖ ਲੱਖ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ, ਲੱਖ ਲੱਖ ਹੋਣ ਵਧਾਈਆਂ ਗੁਰਾਂ ਦੇ ਜਨਮ ਦੀਆਂ।
ਤੇ ਜੀ ਆਪਾਂ ਲੱਗੇ ਹਾਂ ਵਲੌਗ the and ਕਰਨ, ਤੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੁਹਾਨੂੰ ਆਪਣਾ ਵਲੌਗ ਕਿਵੇਂ ਲੱਗਾ। ਤੇ ਲਾਸਟ 'ਤੇ ਆਪਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਨੌਜਵਾਨਾਂ ਵੱਲੋਂ ਗੁਰਦੁਆਰਾ ਸਾਹਿਬ ਕਰਵਾਈ ਡੈਕੋਰੇਸ਼ਨ ਦੀਆਂ ਝਲਕਾਂ ਵੀ ਦਿਖਾਉਣੀਆਂ ਸੀਗੀਆਂ। ਤੇ ਇਸ ਵਾਰ ਪਿੰਡ ਬੂਲਪੁਰ ਦੀਆਂ ਸੰਗਤਾਂ ਨੇ ਬੜੇ ਉਤਸ਼ਾਹ ਤੇ ਜਾਹੋ ਜਲਾਲ ਨਾਲ ਗੁਰਪੁਰਬ ਸਾਹਿਬ ਨੂੰ ਮਨਾਇਆ, ਤੇ ਕੁਛ ਝਲਕਾਂ ਆਪਾਂ ਤੁਹਾਨੂੰ ਦਿਖਾਵਾਂਗੇ ਡੈਕੋਰੇਸ਼ਨ ਦੀਆਂ।